ਦੋਸਤੋ, GILL Neeli Ravi Dairy Farming forty-seven ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਆ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦਿਖਾਉਣੇ ਆ ਜੀ ਨੀਲੀ ਰਾਵੀ ਦੇ ਹੋਰ ਜ਼ਿਆਦਾ ਵਧੀਆ ਜਾਨਵਰ। ਚੈੱਕ ਕਰੋ ਕੁਆਲਿਟੀ ਇਹਨਾਂ ਜਾਨਵਰਾਂ ਦੇ ਵਿੱਚ। ਤੇ ਇੱਕ ਜਿਹੜਾ ਇਹ ਭਰਾ ਇੱਕ ਨੇ ਲੈ ਕੇ ਆਂਦਾ ਕੱਟਾ, ਤੁਹਾਨੂੰ ਉਹ ਵੀ ਦਿਖਾਉਣੇ ਆ। ਚੈੱਕ ਕਰ ਸਕਦੇ ਆ ਤੁਸੀਂ ਜਾਨਵਰ, ਬਹੁਤ ਚੰਗੇ ਵਧੀਆ ਜਾਨਵਰ ਨੇ, ਜਿਵੇਂ ਕਿ ਕੁਝ ਝੋਟੀਆਂ ਇਹਦੇ ਵਿੱਚ। ਤੇ ਅੱਜ ਤੋਂ ਕੁਝ ਟਾਈਮ ਪਹਿਲਾਂ ਮੈਨੂੰ ਲੱਗਦਾ ਬਾਈ ਹੁਣੀ ਫਿਰੋਜ਼ਪੁਰ ਦੇ ਵਿੱਚੋਂ ਵੀ ਝੋਟੇ ਲੈ ਕੇ ਆਉਂਦੇ ਰਹੇ ਆ। ਚੈੱਕ ਕਰ ਸਕਦੇ ਆ ਕੁਆਲਿਟੀ ਦੇਖੋ ਕੱਟੀ ਦੇ ਵਿੱਚ, ਚੰਗੀ ਵਧੀਆ ਕੱਟੀ ਆ। ਦੇਖ ਸਕਦੇ ਆ ਪੁੱਠਾ ਦੇਖ ਸਕਦੇ ਆ, ਅੱਖ ਦੀ ਬਣਾਵਟ ਦੇਖ ਸਕਦੇ ਆ, ਅੱਖ ਵੀ ਪੂਰੀ ਸਾਫ਼। ਉਸ ਤੋਂ ਬਾਅਦ ਹੋਰ ਚੰਗੇ ਚੰਗੇ ਜਾਨਵਰ ਜਿਹੜੇ ਤੁਸੀਂ ਦੇਖ ਸਕਦੇ ਹੋ। ਕੁਆਲਿਟੀ ਵੇਖੋ ਕਿਵੇਂ ਮਗਰ ਆ ਗਈ ਆ। ਤੇ ਇਹ ਇਸ ਤੋਂ ਬਾਅਦ ਜਿਹੜੀ ਤੁਹਾਨੂੰ ਇੱਕ ਹੋਰ ਕੱਟੀ ਦਿਖਾਉਣੇ ਆ ਖੜੀ ਜੀ, ਇਹ ਵੀ ਬਹੁਤ ਚੰਗੀ ਵਧੀਆ ਸਾਫ ਸੁਥਰੀ ਕੱਟੀ ਆ। ਤੇ ਨਾਲ ਹੋਰ ਵੀ ਕਈ ਕੱਟੀਆਂ ਵਾ, ਇਹ ਤਾਂ ਮੇਰੇ ਮਗਰ ਹੀ ਆ ਗਈਆਂ। ਚੈੱਕ ਕਰੋ ਕੁਆਲਿਟੀ ਦੇਖੋ ਨੀਲੀ ਰਾਵੀ ਦੇ ਵਿੱਚ ਜਿਹੜਾ ਪਿਓਰਟੀ ਚੀਜ਼ ਆ ਉਹ ਆਹੀ ਆ ਵਾ, ਪਿਆਰ ਡੰਗਰਾਂ ਦਾ ਜਿਹੜਾ। ਚੈੱਕ ਕਰ ਸਕਦੇ, ਅੱਖ ਦੇਖੋ ਕਿੱਡੀ ਜ਼ਬਰਦਸਤ ਆ, ਅੱਖ ਦੀ ਕੁਆਲਿਟੀ ਬਹੁਤ ਵਧੀਆ। ਸਿੰਗ ਦੇਖ ਸਕਦੇ ਆ ਤੁਸੀਂ, ਆ ਵੀ ਚੈੱਕ ਕਰੋ। ਹੋਰ ਵੀ ਕਈ ਕੱਟੀਆਂ। ਤੇ ਦੂਸਰਾ ਆ ਬੂਰਾ ਵੀ ਝੋਟਾ ਹੀ ਆ, ਮਾੜਾ ਠਾਓ ਠਾਓਗੇ, ਇੱਕ ਬੂਰਾ ਠਾਇਓ, ਇੱਕ ਉਹ ਦੂਜਾ ਕੱਟਾ। ਚੈੱਕ ਕਰ ਸਕਦੇ ਹੋਰ ਵੀ ਜਾਨਵਰ, ਹੋਰ ਵੀ ਜਾਨਵਰ ਦੇਖ ਸਕਦੇ ਆ। ਆ ਬੂਰੀਆਂ ਕੱਟੀਆਂ ਦੇਖ ਸਕਦੇ ਆ, ਆ ਵੀ ਝੋਟੀ ਦੇਖੋ। ਹੋਰ ਜਿਹੜੇ ਜਾਨਵਰਾਂ ਦੀ ਕੁਆਲਿਟੀ ਆ ਦੇਖੋ, ਬਹੁਤ ਚੰਗੀ ਝੋਟੀ ਟੇਢੇ ਕੱਟ ਦੇ ਵਿੱਚ, ਵਧੀਆ ਵਧੀਆ ਜਾਨਵਰ ਸੂਈ ਸੂਈ ਹੋਈ ਆ। ਕੱਟੀਆਂ ਦੇਖੋ, ਆ ਵੀ ਦੇਖ ਸਕਦੇ ਆ। ਆਹ ਚੈੱਕ ਕਰੋ ਕੱਟੀ, ਚੰਗੇ ਸਾਫ ਸੁਥਰੇ ਜਾਨਵਰ ਆ ਜਿਹੜੇ। ਤੇ ਹੋਰ ਦੇਖ ਸਕਦੇ ਆ ਕੱਟੀਆਂ ਚੰਗੀਆਂ ਚੰਗੀਆਂ, ਬਹੁਤ ਵਧੀਆ ਸਾਫ ਸੁਥਰੇ ਜਾਨਵਰ ਆ ਭਰਾ ਕੋਲ। ਤੇ ਕੁਆਲਿਟੀ ਚੈੱਕ ਕਰ ਸਕਦੇ ਆ ਮੱਝਾਂ ਦੇ ਵਿੱਚ। ਇੱਕ ਬੂਰੇ ਰੰਗ ਦਾ ਜਿਹੜਾ ਮਾਲੀ ਆ ਉਹ ਵੀ ਦਿਖਾ ਦਿੰਨੇ ਤੁਹਾਨੂੰ। ਤੇ ਆ ਵੀ ਝੋਟੀਆਂ ਦੇਖੋ, ਕੱਟੀਆਂ ਦੇਖੋ, ਬਣਤਰ ਦੇਖੋ ਕੱਟੀਆਂ ਦੀ ਬਹੁਤ ਵਧੀਆ। ਆ ਵੀ ਕੱਟੀ ਦੀ ਕੁਆਲਿਟੀ ਚੈੱਕ ਕਰ ਸਕਦੇ ਤੁਸੀਂ। ਹੋਰ ਵਿੱਚ ਵੀ ਜਿਹੜੇ ਚੰਗੇ ਜਾਨਵਰ ਆ, ਥੋੜਾ ਜਿਹਾ ਮੀਂਹ ਦਾ ਕਰਕੇ ਮੌਸਮ ਜਿੱਦਾਂ ਕਰਕੇ ਖਰਾਬ ਹੋਇਆ ਪਿਆ ਕੰਮ। ਆ ਵੀ ਚੈੱਕ ਕਰ ਸਕਦੇ ਆ ਕੱਟੀ, ਇਹ ਵੀ ਕੱਟਾ ਹੀ ਆ, ਚੈੱਕ ਕਰੋ। ਆ ਵੀ ਝੋਟੀ ਦੇਖੋ, ਆਹ ਝੋਟੀ ਆ ਟੇਢੇ ਕੱਟ ਦੇ ਵਿੱਚ।
ਮਾਲੀ ਵਿਖਾਉਣੇ ਬੂਰਾ ਬੂਰਾ ਮਾਲੀ ਜਿਹੜਾ ਦੇਖੋਗੇ ਤੁਸੀਂ, ਬਹੁਤ ਚੰਗਾ ਵਧੀਆ ਮਾਲੀ ਜਿਹੜਾ ਬੂਰਾ, ਬਹੁਤ ਸਾਫ ਸੁਥਰਾ ਕੱਟਾ ਜਿਹੜਾ, ਤੇ ਪੁਰਾਣੀ ਬਲੱਡ ਲਾਈਨ ਦਾ ਜਿਹੜਾ ਮਾਲੀ ਆ ਇਹ ਬੂਰਾ ਬੂਰਾ ਝੋਟਾ ਜਿਹੜਾ ਤੁਹਾਨੂੰ ਇਹਦੇ ਦਰਸ਼ਨ ਕਰਾਉਣੇ ਆ, ਬਾਹਰ ਕਢਾ ਕੇ ਚੈੱਕ ਕਰਾਉਣ। ਤੇ ਬੂਰਾ ਜਿਹੜਾ ਮਾਲੀ ਬਾਹਰ ਕੱਢਾਂਗੇ। ਆ ਵੀ ਮੱਝ ਵੇਖੋ, ਬਹੁਤ ਚੰਗੀ ਵਧੀਆ ਬਣਤਰ ਦੀ, ਕੁਆਲਿਟੀ ਦੇਖੋ। ਤੇ ਆਰਡਰ ਆਰਡਰ ਦੇਖ ਸਕਦੇ ਝੋਟੀ ਦਾ ਬਹੁਤ ਵਧੀਆ। ਤੇ ਮਾੜਾ ਝੋਟਾ ਕੱਢਣਾ ਸੀ ਬਾਹਰ, ਚੈੱਕ ਕਰ ਸਕਦੇ ਝੋਟੀਆਂ ਦੇ ਆਰਡਰ ਬਹੁਤ ਵਧੀਆ। ਮਾਲੀ ਦਿਖਾਉਣੇ ਤੁਹਾਨੂੰ ਬੂਰਾ ਬੂਰਾ ਮਾਲੀ। ਬਾਈ ਅੱਖ ਵੇਖੋ, ਕੁਆਲਿਟੀ ਦੇਖੋ ਮਾਲੀ ਦੀ, ਚੈੱਕ ਕਰੋ। ਦੇਖੋ ਜਿਹੜੇ ਜਾਨਵਰ ਚੈੱਕ ਕਰੋ ਜੀ, ਮਾਲੀ ਕੁਆਲਿਟੀ ਦੇਖੋ ਇਸ ਸਾਨ ਦੇ ਵਿੱਚ। ਕੱਟਾ ਬਹੁਤ ਬਹੁਤ ਵਧੀਆ ਸਿਰੇ ਦਾ ਕੱਟਾ ਇਹ, ਕੁਆਲਿਟੀ ਚੈੱਕ ਕਰ ਸਕਦੇ ਤੁਸੀਂ ਇਹਦੇ ਵਿੱਚ। ਤੇ ਬਹੁਤ ਵਧੀਆ ਇਹ ਕੁਆਲਿਟੀ ਦਾ ਮਾਲੀ ਲੱਗਿਆ ਮੈਨੂੰ, ਸਾਫ ਸੁਥਰਾ ਬਹੁਤ ਸੋਹਣਾ। ਤੇ ਬਣਤਰ ਵੀ ਚੈੱਕ ਕਰ ਸਕਦੇ ਆ, ਅੱਖ ਵੀ ਦੇਖ ਸਕਦੇ ਆ ਤੁਸੀਂ। ਅੱਜ ਦੀ ਮੇਰੀ ਵੀਡੀਓ ਦੇ ਵਿੱਚ ਮਤਲਬ ਕਿ ਮੈਨੂੰ ਸਾਫ ਯਾਨੀ ਕਿ ਮਾਲੀ ਇਹ ਲੱਗਿਆ ਕੱਟਾ ਸਾਫ, ਬਹੁਤ ਚੰਗਾ। ਬੇਲ ਦੀ ਲੰਬਾਈ ਦੇਖ ਸਕਦੇ ਆ ਤੁਸੀਂ, ਕੁਆਲਿਟੀ ਦੇਖ ਸਕਦੇ, ਖੜਨੀ ਦੇਖ ਸਕਦੇ, ਮਾਰਕਿੰਗ ਦੇਖ ਸਕਦੇ ਆ। ਇਸ ਦੇ ਵਿੱਚ ਜਿਹੜੀ ਮਾਰਕਿੰਗ ਜਿਹੜੀ ਉਹ ਤੁਸੀਂ ਚੈੱਕ ਕਰੋ। ਤੇ ਬਣਤਰ ਚੈੱਕ ਕਰ ਸਕਦੇ ਆ ਆਪਾਂ ਸਾਹਨ ਦੀ, ਪਿੱਛੋਂ ਟੈਸਟੀਕਲ ਬਣਤਰ ਚੈੱਕ ਕਰ ਸਕਦੇ ਆ। ਪੁੱਠੇ ਦੀ ਜੇ ਗੱਲ ਕਰੀਏ ਤੇ ਪੁੱਠਾ ਵੀ ਚੰਗਾ ਸਾਫ ਤੇ ਬਹੁਤ ਵਧੀਆ ਮਾਲੀ ਲੱਗਿਆ, ਸਾਫ ਸੁਥਰਾ ਮਾਲੀ ਲੱਗਿਆ ਮੈਨੂੰ। ਚੈੱਕ ਕਰੋ, ਤੋਰਾ ਦੇਖੋ, ਵਧੀਆ ਲੱਗਿਆ ਇਹਦਾ ਮੈਨੂੰ। ਸਾਫ ਸਾਫ ਮਾਲੀ, ਬਿਲਕੁਲ ਸਾਫ। ਚੈੱਕ ਚੈੱਕ ਕਰ ਸਕਦੇ ਆ, ਬੜਾ ਚੰਗਾ ਲੱਗਿਆ ਮਾਲੀ। ਨਾ ਪਰਮਾਤਮਾ ਸੁੱਖ ਰੱਖੇਗਾ। ਇਹਦੇ ਬੱਚੇ ਬੱਚੇ ਕੱਟੀਆਂ ਬੂਰੀਆਂ ਇਹਦੀਆਂ ਹੀ ਆ
ਨਹੀਂ, ਅਜੇ ਇਹਨਾਂ ਦੇ ਸਮਝ ਲੈ ਇਹੀ ਸੂਆ ਹੋਣਾ।
ਅਜੇ ਬੱਚੇ ਆਉਣੇ ਆ ਇਹਦੇ।
ਹਾਂ,
ਓਕੇ ਜੀ, ਚੰਗਾ ਮਾਲੀ ਸੋ।
ਇੱਕ ਉਹ ਵੀ ਝੋਟਾ, ਉਹਦੇ ਵੀ ਨੀਲੇ ਰਾਵੀ ਦੇ ਹੀ ਆ, ਇਹਦੇ ਸੀਗੇ ਨਾਲ।
ਠੀਕ ਹੈ, ਠੀਕ। ਹੁਪ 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 ਹੁਪ।
ਬਾ ਲੈ ਚੱਲੇ, ਲੈ ਚੱਲੇ। ਆ ਵੀ ਕੱਟਾ ਚੈੱਕ ਕਰੋ, ਚੰਗਾ ਸਾਫ ਆ। ਦੂਸਰਾ ਕੱਟਾ ਜਿਹੜਾ ਦਿਖਾਉਣੇ ਤੁਹਾਨੂੰ, ਬਹੁਤ ਚੰਗਾ
ਸਾਡੇ ਕੇ ਝੋਟਾ ਕਾਹਦਾ ਦੀ ਮਾੜੀ ਆ। ਆਹ ਕੱਟੀਆਂ ਵੀ ਇੰਨੀਆਂ ਸੁਨੱਖੀਆਂ ਲੱਗੀਆਂ।
ਕੱਟਾ ਵੀ ਦੇਖ ਸਕਦੇ ਤੁਸੀਂ, ਬਹੁਤ ਚੰਗਾ ਸਾਫ ਸੁਥਰਾ ਕੱਟਾ ਹੈ ਵੀ। ਕੁਆਲਿਟੀ ਦੇਖ ਸਕਦੇ ਇਹਦੇ ਵਿੱਚ।
ਲੈ ਓਏ ਅਤੇ ਲੈ ਬਿੱਲੇ। ਥੋੜਾ ਥੋੜਾ ਪਾਣੀ ਦਵਾ ਦਾ ਆ ਜਾ। ਯਾਰ ਇਹਦੇ ਦਾ ਗੰਨਾ ਇਹ ਚੁੱਕਿਆ ਬਸ। ਯਾਰ ਤੇਰਾ ਪਾਣੀ ਕੱਢ ਦੇ। ਯਾ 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 ਚੁੱਕਿਆ।
ਹੁਪ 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 ਹੁਪ।